ਸਤਿ ਸ੍ਰੀ ਅਕਾਲ ਪੰਜਾਬੀਓ, ਕੀ ਹਾਲ ਆ? ਮੈਂ ਤੁਹਾਡਾ ਵੀਰ ਸਰਜੀਤ ਸਿੰਘ ਰੰਧਾਵਾ, ਭਾਰਤੀ ਕਿਸਾਨ ਯੂਨੀਅਨ ਪੰਜਾਬ, ਤਹਿਸੀਲ ਪ੍ਰਧਾਨ ਧਰਮਕੋਟ। ਸਾਥੀਓ, ਕਿਤੇ ਕਿਤੇ ਤੁਹਾਡੀ ਜ਼ਿੰਦਗੀ ਦੇ ਵਿੱਚ ਐਦਾਂ ਦਾ ਸਮਾਂ ਆ ਜਾਂਦਾ ਕਿ ਤੁਸੀਂ ਪਰੇ ਪੰਚਾਇਤ ਦੇ ਵਿੱਚ ਜਾਂਦੇ ਹੋ ਤਾਂ ਤੁਹਾਨੂੰ ਉੱਥੇ ਜਾ ਕੇ ਨਾ ਕਈ ਵਾਰ ਫੈਸਲਾ ਲੈਣਾ ਔਖਾ ਹੋ ਜਾਂਦਾ, ਕਿਉਂਕਿ ਜਿਹੜੀਆਂ ਪਰੇ ਪੰਚਾਇਤਾਂ ਹੁੰਦੀਆਂ, ਉਹਦੇ ਵਿੱਚ ਬੰਦੇ ਤੇ ਬਹੁਤ ਆਉਂਦੇ ਨੇ, ਪੰਚਾਇਤ ਦੇ ਵਿੱਚ ਬੈਠਣ ਵਾਲੇ ਬਹੁਤ ਹੁੰਦੇ ਨੇ, ਪਰ ਗੱਲਾਂ ਕਰਨ ਵਾਲੇ, ਜਿਹੜੇ ਫੈਸਲਾ ਕਰਾਉਣ ਵਾਲੇ, ਉਹ ਕੋਈ ਦੋ ਚਾਰ ਬੰਦੇ ਹੁੰਦੇ ਆ। ਔਰ ਕਈ ਵਾਰ ਅਸੀਂ ਜਿਸ ਬੰਦੇ ਦੀ ਮਦਦ ਵਾਸਤੇ ਗਏ ਹੁੰਨੇ ਆ, ਅਸਲ ਵਿੱਚ ਉਹ ਬੰਦਾ ਗਲਤ ਹੁੰਦਾ। ਉਸ ਟਾਈਮ ਤੁਹਾਡੇ ਮੂਹਰੇ ਆਣ ਕੇ ਇੱਕ ਸਿਚੁਏਸ਼ਨ ਖੜ੍ਹੀ ਹੋ ਜਾਂਦੀ ਹੈ ਵੀ ਤੁਸੀਂ ਕੀ ਫੈਸਲਾ ਲਓਗੇ। ਜਿਸ ਬੰਦੇ ਦੀ ਮਦਦ ਕਰਨ ਵਾਸਤੇ ਆਏ ਹੋ, ਉਹ ਬੰਦਾ ਹੀ ਗਲਤ ਆ, ਤਾਂ ਉੱਥੇ ਕੀ ਫੈਸਲਾ ਲਓਗੇ? ਔਰ ਉਹ ਮਾਤਾ ਨੇ ਕਿਉਂ ਜਾ ਕੇ ਐਸਐਸਪੀ ਸਾਹਿਬ ਦੇ ਦਰਖਾਸਤ ਦਿੱਤੀ, ਕਿਉਂ ਆਪਣੇ ਹੀ ਪਰਿਵਾਰ ਦੇ ਉਲਟ ਚੱਲੀ, ਦੱਸਾਂਗੇ ਤੁਹਾਨੂੰ ਸਾਰਾ ਕੁਝ। ਜਿਹਨੇ ਆਪਣੇ ਪੇਜ ਨੂੰ ਅਜੇ ਤੱਕ ਫੋਲੋ ਨਹੀਂ ਕੀਤਾ, ਉਹ ਫੋਲੋ ਕਰ ਲਓ। ਜੇ ਚੰਗੀ ਵੀਡੀਓ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਸਾਥੀਓ, ਕੁਝ ਦਿਨ ਪਹਿਲਾਂ, 4-5 ਦਿਨ ਪਹਿਲਾਂ ਮੈਂ ਐਸਐਸਪੀ ਦਫ਼ਤਰ ਮੋਗਾ ਜਾਂਦਾ, ਉੱਥੇ ਇੱਕ ਮਾਤਾ ਕੋਟ ਈਸੇ ਖਾਂ ਤੋਂ ਐਸਐਸਪੀ ਸਾਹਿਬ ਦੇ ਦਰਖਾਸਤ ਦੇਣ ਵਾਸਤੇ ਆਈ ਸੀ ਔਰ ਉਹ ਲੀਡਰ ਨੂੰ ਬਾਹਰ ਜਦੋਂ ਦਰਖਾਸਤ ਦੇ ਰਹੀ ਸੀ ਤਾਂ ਮੈਂ ਵੀ ਉੱਥੇ ਖੜ੍ਹਾ ਸੀ। ਉਹ ਮਾਤਾ ਬੜੀ ਉੱਚੀ ਉੱਚੀ ਰੋਣ ਲੱਗ ਗਈ ਤੇ ਮੈਂ ਜਾ ਕੇ ਉਸ ਮਾਤਾ ਨੂੰ ਪੁੱਛਿਆ ਕਿ ਮਾਤਾ, ਕੀ ਗੱਲ ਆ, ਕਿਉਂ ਰੋ ਰਹੀ ਆ? ਉਹ ਮਾਤਾ ਕਹਿ ਰਹੀ ਹੈ ਕਿ ਮੈਨੂੰ 4-5 ਦਿਨ ਤੋਂ ਮੇਰੇ ਜਵਾਈ ਨੇ ਘਰੋਂ ਬਾਹਰ ਕੱਢ ਦਿੱਤਾ ਔਰ ਮੈਨੂੰ ਤੇ ਮੇਰੀ ਬੇਟੀ ਨੂੰ ਕੁੱਟਿਆ ਮਾਰਿਆ ਉਹਨਾਂ ਨੇ। ਸਾਥੀਓ, ਮੈਂ ਉਸ ਮਾਤਾ ਨੂੰ ਕਿਹਾ ਕਿ ਕੋਈ ਗੱਲ ਨਹੀਂ ਮਾਤਾ, ਉਹਨੂੰ ਮੈਂ ਯਕੀਨ ਦਿਵਾਇਆ। ਮੈਂ ਕਿਹਾ ਵੀ ਸਾਡੀ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਪੰਜਾਬ ਹਮੇਸ਼ਾ ਹਰ ਵਰਗ ਦੀ ਮਦਦ ਦੇ ਲਈ ਖੜ੍ਹੀ ਆ ਔਰ ਤੁਹਾਡੀ ਮਦਦ ਦੇ ਲਈ ਵੀ ਅਸੀਂ ਖੜ੍ਹੇ ਹੋਵਾਂਗੇ। ਐਸਐਸਪੀ ਸਾਹਿਬ ਨੇ ਜਿਹੜੀ ਦਰਖਾਸਤ ਸੀ, ਉਹ ਧਰਮਕੋਟ ਡੀਐਸਪੀ ਸਾਹਿਬ ਨੂੰ ਮਾਰਕ ਕਰ ਦਿੱਤੀ। ਇੱਕ ਦਿਨ ਮੈਂ ਗਿਆ, ਲੇਕਿਨ ਅਜੇ ਦਰਖਾਸਤ ਉੱਥੇ ਨਹੀਂ ਸੀ ਆਈ, ਪਰ ਮੈਂ ਦੂਜਾ ਪੱਖ ਜਾਣੇ ਬਿਨਾਂ ਇੱਕ ਮਾਤਾ ਦੀ ਵੀਡੀਓ ਬਣਾ ਕੇ ਪੱਤਰਕਾਰ ਨੂੰ ਸੱਦ ਕੇ ਵੀਡੀਓ ਬਣਵਾਈ, ਪਰ ਪੱਤਰਕਾਰ ਨੂੰ ਭੇਜ ਵੀ ਮੈਂ ਦਿੱਤਾ ਦੂਜਾ ਪੱਖ ਜਾਣਨ ਵਾਸਤੇ, ਉਹ ਜਾ ਕੇ ਦੂਜਾ ਪੱਖ ਜਾਣ ਕੇ ਆਇਆ। ਉਹ ਵੀਡੀਓ ਦੇਖਣ ਤੋਂ ਬਾਅਦ ਚ ਮੈਨੂੰ ਐਉਂ ਮਹਿਸੂਸ ਹੋਇਆ ਵੀ ਜਿਸ ਤਰ੍ਹਾਂ ਜਿਹੜਾ ਅਗਲਾ ਬੰਦਾ ਵਾ, ਉਹ ਕੁਝ ਠੀਕ ਲੱਗਦਾ ਮੈਨੂੰ। ਸੋ ਸਾਥੀਓ, ਅੱਜ ਮੈਂ ਤੇ ਸਾਡੇ ਸ਼ਹਿਰੀ ਪ੍ਰਧਾਨ ਦਵਿੰਦਰ ਸਿੰਘ ਕੋਟ ਈਸੇ ਖਾਂ ਤੋਂ ਮੇਰੇ ਵੀਰ ਨੇ, ਉਹ ਮੇਰੇ ਨਾਲ ਗਏ। ਅਸੀਂ ਮਾਤਾ ਨੂੰ ਬੁਲਾਇਆ, ਉੱਥੇ ਉਹਨਾਂ ਦੇ ਘਰੇ ਬੁਲਾਇਆ।
ਔਰ ਤਕਰੀਬਨ ਮਹੱਲੇ ਵਾਲੇ ਵੀ 10-15 ਜੀਅ ਉੱਥੇ ਇਕੱਠੇ ਹੋ ਗਏ। ਸਾਥੀਓ, ਉਸ ਮਾਤਾ ਦੇ ਇੱਕ ਗੱਭਰੂ ਜਵਾਨ ਪੁੱਤ ਮਰ ਗਿਆ, ਇੱਕ ਉਹਦੇ ਘਰ ਵਾਲਾ ਮਰ ਗਿਆ, ਦੋ ਉਹਦੇ ਦੋਹਤੇ ਮਰ ਗਏ, ਇੱਕ ਉਹਦੀ ਧੀ ਮਰ ਗਈ। ਇਸ ਤਰ੍ਹਾਂ ਮਾਤਾ ਨੂੰ ਬੜਾ ਗਹਿਰਾ ਸਦਮਾ ਜਿਹੜਾ ਲੱਗਿਆ ਸੀਗਾ। ਜਦੋਂ ਉਹਦੇ ਘਰ ਵਾਲਾ ਤੇ ਉਹਦਾ ਪੁੱਤ ਮਰ ਗਿਆ, ਉਦੋਂ ਉਹਦਾ ਜਿਹੜਾ ਜਵਾਈ ਸੀ, ਉਹ ਵੱਡੀ ਧੀ ਸੀ, ਉਹ ਜਵਾਈ ਨੂੰ ਇੱਥੇ ਬੁਲਾ ਲਿਆ। ਜਵਾਈ 35 ਸਾਲ ਤੋਂ ਰਹਿ ਰਿਹਾ, ਉਹਦੇ ਵੀ ਦੋ ਗੱਭਰੂ ਜਵਾਨ ਪੁੱਤ ਇਸੇ ਘਰ ਦੇ ਵਿੱਚ ਹੀ ਮਰ ਗਏ। ਔਰ ਨਸ਼ਾ ਜਿਹੜਾ ਵਾ ਸਾਡੇ ਨੌਜਵਾਨਾਂ ਨੂੰ ਖਾਈ ਜਾ ਰਿਹਾ। ਇੱਕ ਬਿਮਾਰ ਹੋ ਕੇ ਮਰ ਗਿਆ, ਦੂਜੇ ਨਸ਼ੇ ਦੀ ਵਜ੍ਹਾ ਨਾਲ ਮਰ ਗਿਆ। ਦੋਵੇਂ ਪਿਓ ਧੀ ਉਸ ਘਰ ਦੇ ਵਿੱਚ ਰਹਿ ਰਹੇ ਆ। ਹੁਣ ਮਾਤਾ ਦਾ ਇਲਜ਼ਾਮ ਇਹ ਸੀ ਕਿ ਮੈਨੂੰ ਇਹਨਾਂ ਨੇ ਕੁੱਟਿਆ ਤੇ ਕੁੱਟ ਕੇ ਘਰੋਂ ਕੱਢਤਾ। ਅਸੀਂ ਦੂਜਾ ਪੱਖ ਜਿਹੜਾ ਸੀ ਉਹ ਮੁਹੱਲੇ ਵਾਲਿਆਂ ਤੋਂ ਵੀ ਜਾਣਿਆ ਤੇ ਉਸ ਭਰਾ ਤੋਂ ਵੀ ਜਾਣਿਆ ਜਿਹਦੇ ਉੱਤੇ ਮਾਤਾ ਆਪਣੇ ਜਵਾਈ ਦੇ ਉੱਤੇ ਇਲਜ਼ਾਮ ਲਾ ਰਹੀ ਸੀ। ਔਰ ਮਾਤਾ ਵਾਰ-ਵਾਰ ਆਪਣੀ ਦੋਹਤੀ ਨੂੰ ਬੁਰਾ ਭਲਾ ਬੋਲ ਰਹੀ ਸੀ। ਅਸੀਂ ਉਹਨੂੰ ਵੀ ਸਮਝਾਇਆ ਕਿ ਮਾਤਾ ਨਹੀਂ, ਕੋਈ ਗੱਲ ਨਹੀਂ, ਬੱਚੇ ਆਪਣੇ ਬੱਚਿਆਂ ਦੇ, ਐ ਨਹੀਂ ਕਰੀਦਾ। ਅਸਲ ਵਿੱਚੋਂ ਰੌਲਾ ਕੀ ਆ ਕਿ ਜਿਹੜੀ ਜਗ੍ਹਾ ਵਾ, 8 ਮਰਲੇ ਜਗ੍ਹਾ ਜਿਹੜੀ ਆ, ਇੱਕ ਬੰਨੇ 3 ਮਰਲੇ ਆ, ਇੱਕ ਬੰਨੇ 5 ਮਰਲੇ ਆ। ਜਿਹੜਾ 5 ਮਰਲੇ ਜਗ੍ਹਾ, ਉਹਦੇ ਵਿੱਚ ਉਹਦਾ ਜਵਾਈ ਰਹਿ ਰਿਹਾ। ਔਰ ਜਵਾਈ ਨੇ ਆਪਦੇ ਪਰਿਵਾਰ ਨੂੰ ਛੱਡਣ ਤੋਂ ਬਾਅਦ 35 ਸਾਲਾਂ ਦੇ ਵਿੱਚ ਉਹ ਘਰ ਜਿਹੜਾ ਛੱਤ ਕੇ ਖੜ੍ਹਾ ਕੀਤਾ ਤੇ ਮਾਤਾ ਕਹਿੰਦੀ ਸੀ ਵੀ ਮੇਰੇ ਜਵਾਈ ਨੂੰ ਇਸ ਘਰ ਦੇ ਵਿੱਚੋਂ ਬਾਹਰ ਕੱਢ ਦਿੱਤਾ ਜਾਵੇ। ਸਾਥੀਓ, ਇਹੀ ਮਾਤਾ ਦੀ ਦਰਖਾਸਤ ਤੇ ਵੀ ਲਿਖਿਆ ਸੀਗਾ ਕਿ ਮੇਰਾ ਜਵਾਈ ਤੇ ਮੇਰੀ ਦੋਹਤੀ ਮੈਨੂੰ ਕੁੱਟਦੇ ਮਾਰਦੇ ਆ, ਇਹਨਾਂ ਨੂੰ ਘਰ ਦੇ ਵਿੱਚੋਂ ਕੱਢ ਦਿੱਤਾ ਜਾਵੇ। ਪਰ ਜਦੋਂ ਅਸੀਂ ਮੁਹੱਲੇ ਵਾਲਿਆਂ ਦਾ ਪੱਖ ਜਾਣਿਆ ਅਤੇ ਉਸ ਬੰਦੇ ਨਾਲ, ਰਤਨ ਸਿੰਘ ਨਾਲ ਅਸੀਂ ਗੱਲਬਾਤ ਕੀਤੀ ਤੇ ਸਾਨੂੰ ਐਂ ਲੱਗਿਆ ਵੀ ਇਸ ਗਰੀਬ ਦੇ ਨਾਲ ਧੱਕਾ ਹੋ ਰਿਹਾ। ਉਸ ਮਾਤਾ ਨੂੰ ਅਸੀਂ ਬੜੇ ਪਿਆਰ ਦੇ ਨਾਲ ਸਮਝਾਇਆ ਸਾਰਿਆਂ ਨੇ ਰਲ ਮਿਲ ਕੇ ਕਿ ਮਾਤਾ, ਇਹ ਤੇਰਾ ਬੱਚਾ ਵਾ, ਕੋਈ ਗੱਲ ਨਹੀਂ, ਗੱਲਾਂ ਬਾਤਾਂ ਹੁੰਦੀਆਂ ਰਹਿੰਦੀਆਂ, ਤੇ ਤੇਰਾ ਆਪਦਾ ਪੁੱਤ ਹੁੰਦਾ ਤੇ ਆਪਦਾ ਪੁੱਤ ਹੋ ਕੇ ਤੈਨੂੰ ਕੁੱਟਦਾ ਮਾਰਦਾ, ਫਿਰ ਤੂੰ ਆਪਦੇ ਪੁੱਤ ਨੂੰ ਛੱਡ ਦਿੰਦੀ? ਵੀ ਇਹਨੂੰ ਵੀ ਤੂੰ ਪੁੱਤ ਬਣਾ ਕੇ ਹੀ ਲਿਆਈ ਸੀ, ਇਹ ਜਵਾਈ ਨਹੀਂ, ਤੇਰਾ ਪੁੱਤ ਹੀ ਆ, ਧੀ ਦੇ ਕੇ ਪੁੱਤ ਬਣਾਈ ਦੇ ਆ। ਉਸ ਮਾਤਾ ਨੇ ਬੜਾ ਕੁਛ ਕੀਤਾ, ਪਰ ਸਾਨੂੰ ਪਤਾ ਲੱਗ ਗਿਆ ਸੀ ਕਿ ਮਾਤਾ ਕੁਛ ਗਲਤ ਆ। ਕਿਉਂਕਿ ਸਭ ਤੋਂ ਵੱਡੀ ਪ੍ਰੋਬਲਮ ਸਾਡੇ ਸਮਾਜ ਦੀ ਕੀ ਆ? ਪ੍ਰੋਬਲਮ ਇਹ ਆ ਕਿ ਜਦੋਂ ਬੀਬੀਆਂ ਦੇ ਨਾਂ ਕੋਈ ਜਗ੍ਹਾ ਲੱਗ ਜਾਂਦੀ ਆ, ਉਦੋਂ ਫਿਰ ਬੀਬੀਆਂ ਜਿਹੜੀਆਂ ਬੰਦਿਆਂ ਨੂੰ ਫੁਕਾਰੇ ਮਾਰਨ ਲੱਗ ਜਾਂਦੀਆਂ।
ਔਰ ਉਹ ਮਾਤਾ ਨੇ ਜਿਹੜੀ ਜਗ੍ਹਾ ਸੀਗੀ 3 ਮਰਲੇ ਤੇ ਜਿਹੜੀ ਉਹਦੀ ਬੇਟੀ ਰਹਿੰਦੀ ਹੈ ਜਲੰਧਰ, ਉਹਦੇ ਨਾਂ ਲਵਾਤੀ ਤੇ 5 ਮਰਲੇ ਉਹਨੇ ਆਪਦੀ ਦੋਹਤੀ ਨਾਂ ਲਵਾਤੀ। ਔਰ ਉਹ ਕਹਿੰਦੀ ਵੀ ਮੈਨੂੰ ਜਦੋਂ ਦੀ ਮੈਂ ਜਗ੍ਹਾ ਨਾਂ ਲਵਾਤੀ, ਉਦੋਂ ਦੀ ਮੈਨੂੰ ਕੁੱਟਦੇ ਮਾਰਦੇ ਆ। ਪਰ ਸਾਥੀਓ, ਇੰਨਾ ਵੱਡਾ ਮਸਲਾ ਨਹੀਂ ਸੀ ਜਿੰਨਾ ਵੱਡਾ ਮਾਤਾ ਨੇ ਮਸਲਾ ਬਣਾ ਰੱਖਿਆ ਸੀ, ਕਿਉਂਕਿ ਉਹ ਹਸਪੀਟਲ ਵੀ ਜਾ ਕੇ ਦਾਖਲ ਹੋ ਗਈ, ਕੋਈ ਮਾੜੀ ਜਿਹੀ ਬਾਂਹ ਤੇ ਚੂੜੀ ਵੱਜ ਗਈ ਕੁੜੀ ਦੀ, ਔਰ ਉਹਨੇ ਬੜੀ ਵੱਡਾ ਇਸ਼ੂ ਬਣਾਤਾ ਉਸ ਚੀਜ਼ ਦਾ। ਡੀਐਸਪੀ ਸਾਹਿਬ ਤੱਕ ਵੀ ਇਹ ਦਰਖਾਸਤ ਪਹੁੰਚੀ ਔਰ ਮਿਲਾਂਗੇ ਕੱਲ੍ਹ ਨੂੰ, ਉਹਨਾਂ ਨੂੰ ਦੱਸਾਂਗੇ ਕਿ ਜਨਾਬ ਫੈਸਲਾ ਕਰਵਾ ਦਿੱਤਾ ਗਿਆ। ਸੋ ਸਾਥੀਓ, ਤੁਸੀਂ ਜਦੋਂ ਪਰੇ ਪੰਚਾਇਤਾਂ ਦੇ ਵਿੱਚ ਜਾਂਦੇ ਹੋ ਔਰ ਕਈ ਵਾਰ ਤੁਹਾਨੂੰ ਬੜੇ ਫੈਸਲੇ ਲੈਣੇ ਬਹੁਤ ਔਖੇ ਹੋ ਜਾਂਦੇ ਆ। ਇਸ ਕਰਕੇ ਜਿਹੜੇ ਬੰਦੇ ਪਰਿਆਂ ਪੰਚਾਇਤਾਂ ਵਿੱਚ ਜਾਂਦੇ ਆ, ਮੇਰੀ ਹੱਥ ਬੰਨ੍ਹ ਕੇ ਖਾਸ ਕਰਕੇ ਉਹਨਾਂ ਨੂੰ ਬੇਨਤੀ ਆ ਕਿ ਫੈਸਲਾ ਕਰਨ ਲੱਗੇ ਇੱਕ ਸਿੱਕੇ ਦਾ ਇੱਕ ਪਹਿਲੂ ਨਾ ਦੇਖਿਆ ਕਰੋ, ਹਮੇਸ਼ਾ ਸਿੱਕੇ ਦੇ ਦੋਨੋਂ ਪਹਿਲੂ ਦੇਖ ਕੇ ਫਿਰ ਫੈਸਲਾ ਲਿਆ ਕਰੋ, ਕਿਉਂਕਿ ਤੁਹਾਡਾ ਕੀਤਾ ਹੋਇਆ ਫੈਸਲਾ ਉਹਨੂੰ ਕੋਈ ਚੈਲੰਜ ਨਾ ਕਰ ਸਕੇ ਜਾਂ ਤੁਸੀਂ ਕਿਸੇ ਦੀ ਨੁਕਤਾਚੀਨੀ ਦੇ ਸ਼ਿਕਾਰ ਨਾ ਹੋਵੋ। ਕਿਉਂਕਿ ਪਰੇ ਪੰਚਾਇਤਾਂ ਦੇ ਵਿੱਚ ਫੈਸਲੇ ਉਹ ਲੋਕ ਕਰਦੇ ਜਿਹੜੇ ਚੰਗੀ ਸੂਝ-ਬੂਝ ਦੇ ਮਾਲਕ ਹੁੰਦੇ, ਲੋਕ ਉਹਨਾਂ ਨੂੰ ਇੱਜ਼ਤ ਮਾਣ ਦਿੰਦੇ ਆ ਵੀ ਸਰਪੰਚ ਸਾਹਿਬ ਆ ਗਏ, ਨੰਬਰਦਾਰ ਸਾਹਿਬ ਆ ਗਏ ਜਾਂ ਪ੍ਰਧਾਨ ਸਾਹਿਬ ਆ ਗਏ। ਸੋ ਲੋਕ ਇਸੇ ਤਰ੍ਹਾਂ ਸਾਨੂੰ ਵੀ ਸਤਿਕਾਰ ਦਿੰਦੇ ਨੇ। ਸਾਥੀਓ, ਫਿਰ ਹੁਣ ਉਸ ਮਾਤਾ ਨੂੰ ਅਸੀਂ ਸਮਝਾ ਕੇ ਕਾਗਜ਼ ਤੇ ਸਾਈਨ ਬਕਾਇਦਾ ਸਾਰਿਆਂ ਦੇ ਲੈ ਕੇ ਉਹਨੂੰ ਮਾਤਾ ਨੂੰ ਘਰੇ ਬਿਠਾ ਆਏ ਆ ਕਿ ਮਾਤਾ ਜੀ, ਉਹ ਪਹਿਲਾਂ ਮਾਤਾ ਮੰਨਦੀ ਨਹੀਂ ਸੀ, ਫਿਰ ਉਹਨੂੰ ਮਾਤਾ ਨੂੰ ਕਿਹਾ ਵੀ 35 ਸਾਲ ਤੋਂ ਇੱਥੇ ਰਹਿ ਰਿਹਾ ਇਹ, ਚਲੋ ਸਾਲ ਦਾ ਲੱਖ ਰੁਪਈਆ ਹੀ ਸੀ, 35 ਲੱਖ ਬਣਦਾ, ਮਾਤਾ ਇਹਨੂੰ ਦੇ ਦੇ, ਆਪਦੀ ਕੁੜੀ ਨੂੰ ਲੈ ਕੇ ਤੁਰ ਜੂਗਾ। ਫਿਰ ਹੌਲੀ ਹੌਲੀ ਮਾਤਾ ਦੇ ਗੱਲ ਸਮਝ ਆਈ ਤੇ ਮਾਤਾ ਨੂੰ ਸਮਝਾ ਕੇ ਉਹ ਅਸੀਂ ਆਪਦੀ ਜਥੇਬੰਦੀ ਵੱਲੋਂ ਬਕਾਇਦਾ ਇੱਕ ਕਾਗਜ਼ ਲਿਖ ਕੇ ਉਹਦੇ ਉੱਤੇ ਸਾਰਿਆਂ ਦੇ ਸਾਈਨ ਲੈ ਕੇ ਮਾਤਾ ਦਾ ਅੰਗੂਠਾ ਲਵਾ ਕੇ ਉਹ ਅਸੀਂ ਉਹਨਾਂ ਨੂੰ ਦੇ ਦਿੱਤਾ। ਔਰ ਭਵਿੱਖ ਦੇ ਵਿੱਚ ਵੀ ਮੈਂ ਉਹਨਾਂ ਭੈਣਾਂ ਨੂੰ, ਉਹਨਾਂ ਮਾਤਾਵਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਜਿਨ੍ਹਾਂ ਦੇ ਨਾਂ ਕੋਈ ਜ਼ਮੀਨ ਜਾਇਦਾਦ ਲੱਗੀ ਹੁੰਦੀ ਆ, ਉਹ ਅਸਕਰੀ ਪਰਿਵਾਰਾਂ ਨੂੰ, ਆਪਦਿਆਂ ਨੂੰ, ਬੱਚਿਆਂ ਨੂੰ ਪ੍ਰੈਸ਼ਰਾਈਜ਼ ਕਰਨ ਲੱਗ ਜਾਂਦੀਆਂ, ਫਿਰ ਪ੍ਰੈਸ਼ਰ ਪਾਉਣ ਲੱਗ ਜਾਂਦੀਆਂ ਵੀ ਸਾਡੇ ਨਾਂ ਇਹ ਜਗ੍ਹਾ। ਕਈ ਵਾਰਾਂ ਘਰਾਂ ਦੇ ਵਿੱਚ ਇੰਨੀ ਤਕਰਾਰ ਵੱਧ ਜਾਂਦੀ ਆ ਕਿ ਉੱਥੇ ਇੱਕ ਦੂਜੇ ਨੂੰ ਮਾਰਨ ਮਰਾਉਣ ਤੱਕ ਵੀ ਲੋਕ ਉਤਾਵਲੇ ਹੋ ਜਾਂਦੇ ਆ। ਸੋ ਪਰਿਵਾਰ ਚਲਾਉਣਾ ਕੋਈ ਸੌਖੀ ਗੱਲ ਨਹੀਂ ਹੁੰਦੀ, ਦੇਸ਼ ਚਲਾਉਣਾ ਕੋਈ ਸੌਖੀ ਗੱਲ ਨਹੀਂ ਹੁੰਦੀ। ਕਹਿਣ ਵਾਲਿਆਂ ਨੇ ਤਾਂ ਬਹੁਤ ਕੁਝ ਕਹੀ ਜਾਣਾ, ਪਰ ਸਾਡੀ ਸਮਝਦਾਰੀ ਤੇ ਸੂਝ-ਬੂਝ ਤਾਂ ਇਹੀ ਕਹਿੰਦੀ ਆ ਕਿ ਸਾਥੀਓ, ਜ਼ਿੰਮੇਵਾਰ ਇਨਸਾਨ ਹੋਣ ਦੇ ਨਾਤੇ ਆਪਾਂ ਆਪਣੀ ਜ਼ਿੰਮੇਵਾਰੀਆਂ ਨੂੰ ਪਛਾਣੀਏ। ਜੋ ਸਾਡੇ ਉੱਤੇ ਜ਼ੁਲਮ ਹੋ ਰਹੇ ਆ, ਸਰਕਾਰਾਂ ਸਾਡੇ ਕੰਮਕਾਰ ਕਰਨ ਦੀ ਬਜਾਏ ਸਰਕਾਰਾਂ ਸਾਡੀਆਂ ਜ਼ਮੀਨਾਂ, ਸਰਕਾਰੀ ਜ਼ਮੀਨਾਂ ਜਿਹੜੀਆਂ ਉਹ ਵੇਚੀ ਜਾ ਰਹੀਆਂ। ਚੰਡੀਗੜ੍ਹ ਯੂਨੀਵਰਸਿਟੀ ਦਾ ਮਸਲਾ ਜਿਹੜਾ ਵਾ ਉਹ ਬਹੁਤ ਗਹਿਰਾ ਹੋਇਆ ਪਿਆ, ਕਿਉਂਕਿ ਪੰਜਾਬ ਦੀ ਯੂਨੀਵਰਸਿਟੀ ਆ, ਸੈਂਟਰ ਸਰਕਾਰ ਆਪਣੇ ਕਬਜ਼ੇ ਦੇ ਵਿੱਚ ਕਰਨਾ ਚਾਹੁੰਦੀ ਆ। ਸੋ ਪੰਜਾਬੀਓ, ਆਪਾਂ ਨੂੰ ਸਾਰਿਆਂ ਨੂੰ ਇੱਕ ਸੁਰ ਦੇ ਵਿੱਚ ਆਵਾਜ਼ ਦੇਣੀ ਚਾਹੀਦੀ ਆ, ਹਮਲਾ ਮਾਰਨਾ ਚਾਹੀਦਾ ਤਾਂ ਕਿ ਪੰਜਾਬ ਦੀ ਯੂਨੀਵਰਸਿਟੀ ਪੰਜਾਬ ਦੇ ਕੋਲ ਹੀ ਰਵੇ ਤੇ ਇਹ ਅੱਗੇ ਨਾ ਜਾਵੇ। ਸੋ ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਔਰ ਘਰ ਪਰਿਵਾਰਾਂ ਬੱਚਿਆਂ ਨੂੰ ਤੰਦਰੁਸਤੀ ਦੇਵੇ। ਬਹੁਤ ਬਹੁਤ ਧੰਨਵਾਦ।